ਇੱਕ ਮੁੰਡੇ ਨੇ ਕਰਵਾਇਆ ਇੱਕੋ ਵੇਲੇ ਚਾਰ ਕੁੜੀਆਂ ਨਾਲ ਵਿਆਹ, ਲੋਕ ਕਹਿੰਦੇ ਇਹਦਾ ਵਿਚੋਲਾ ਕੌਣ ਏ? ਤੁਸੀਂ ਦੇਖ ਰਹੇ ਹੋ sanjhi awaaz। ਹੁਣ ਤੱਕ ਤੁਸੀਂ ਬਹੁਤ ਸਾਰੇ ਵਿਆਹ ਦੇਖੇ ਹੋਣਗੇ, ਪਰ ਹੁਣ ਇੱਕ ਅਨੋਖੇ ਵਿਆਹ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡੇ ਨੇ ਇੱਕੋ ਵੇਲੇ ਇਕੱਠੀਆਂ ਚਾਰ ਕੁੜੀਆਂ ਨਾਲ ਵਿਆਹ ਕਰਵਾਇਆ ਅਤੇ ਇੱਕੋ ਵੇਲੇ ਇੱਕੇ ਮੰਡਪ ਤੇ ਸਾਰਿਆਂ ਦੇ ਫੇਰੇ ਕਰਵਾਏ ਗਏ। ਸੋ ਇਸ ਨੂੰ ਦੇਖ ਕੇ ਲੋਕ ਵੀ ਕਈ ਤਰ੍ਹਾਂ ਦੀਆਂ ਗੱਲਾਂ ਕਹਿ ਰਹੇ ਨੇ। ਕਈ ਲੋਕ ਕਹਿ ਰਹੇ ਨੇ ਕਿ ਇਸ ਨੂੰ ਇਹੋ ਜਿਹਾ ਵਿਚੋਲਾ ਕਿੱਥੋਂ ਲੱਭ ਗਿਆ। ਕੋਈ ਕਹਿ ਰਿਹਾ ਹੈ ਕਿ ਅੱਜ ਕੱਲ੍ਹ ਤਾਂ ਲੋਕਾਂ ਨੇ ਵਿਆਹ ਨੂੰ ਵੀ ਮਜ਼ਾਕ ਬਣਾ ਦਿੱਤਾ ਏ, ਇਸ ਨੂੰ ਐਦਾਂ ਨਹੀਂ ਕਰਨਾ ਚਾਹੀਦਾ ਸੀ। ਅਤੇ ਕੋਈ ਕਹਿ ਰਿਹਾ ਹੈ ਕਿ ਇਸਨੇ ਚਾਰ ਕੁੜੀਆਂ ਨਾਲ ਵਿਆਹ ਕਰਵਾ ਤਾਂ ਲਿਆ, ਪਰ ਚੱਲਣਾ ਚਾਰ ਦਿਨ ਵੀ ਨਹੀਂ। ਸੋ ਪਿਛਲੇ ਸਮਿਆਂ ਵਿੱਚ ਰਾਜੇ ਕਈ ਕਈ ਰਾਣੀਆਂ ਰੱਖਦੇ ਹੁੰਦੇ ਸੀ, ਪਰ ਹੁਣ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਇਹ ਗੱਲ ਵੀ ਆਮ ਹੋ ਜਾਵੇਗੀ। ਸੋ ਵਿਆਹ ਕਰਾਉਣ ਦਾ ਹੱਕ ਤਾਂ ਹਰ ਕਿਸੇ ਨੂੰ ਹੁੰਦਾ ਹੈ, ਪਰ ਕੀ ਇਹ ਨੌਜਵਾਨ ਚਾਰ ਕੁੜੀਆਂ ਨਾਲ ਇੱਕੋ ਵੇਲੇ ਵਿਆਹ ਕਰਵਾ ਕੇ ਠੀਕ ਕਰ ਰਿਹਾ ਹੈ ਜਾਂ ਗਲਤ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।